ਕਿਸੇ ਹੋਰ ਲਈ ਜਿਹੜਾ ਇਹ ਪੱਤਿਆਂ ਦੀਆਂ ਢੇਰੀਆਂ ਜਾਂ ਕਹਿ ਲਈਏ ਕਿ ਨਦੀਨ ਦੀਆਂ ਲੱਗੀਆਂ ਹੋਈਆਂ ਢੇਰੀਆਂ ਜਿਹੜੀਆਂ ਸਰਦਰਦੀ ਹੁੰਦੀਆਂ ਹੋਣਗੀਆਂ, ਪਰ ਸਾਡੇ ਲਈ ਇਹ ਖਾਦ ਦਾ ਕੰਮ ਕਰਦੀਆਂ ਨੇਗੀਆਂ। ਸਾਰੇ ਖੇਤ ਦੇ ਵਿੱਚੋਂ ਇਸੇ ਤਰ੍ਹਾਂ ਹੀ ਨਦੀਨ ਅਤੇ ਹੋਰ ਜਿਹੜੀਆਂ ਆਪਣੇ ਕੋਲ ਪੱਤੇ ਕੱਟੇ ਜਾਂਦੇ ਹੈਗੇ, ਉਹਨਾਂ ਨੂੰ ਸਾਰਿਆਂ ਨੂੰ ਮਲਚਿੰਗ ਦੇ ਰੂਪ ਦੇ ਵਿੱਚ ਆਪਾਂ ਵਰਤ ਕੇ ਅਤੇ ਖਾਦ ਦੇ ਵਿੱਚ ਇਹਨਾਂ ਨੂੰ ਤਬਦੀਲ ਕਰ ਦਿੰਦੇ ਹੈਗੇ। ਇਹ ਸਾਰਾ ਹੁਣ ਜਿਹੜਾ ਬੂਟਿਆਂ ਦੀਆਂ ਜੜ੍ਹਾਂ ਦੇ ਵਿੱਚ ਹੌਲੀ ਹੌਲੀ ਕਰਕੇ ਗਾਲਿਆ ਜਾਊਗਾ, ਕੁਛ ਕੁ ਜਿਹੜਾ ਬੂਟੇ ਦੀਆਂ ਜੜ੍ਹਾਂ ਤੋਂ ਦੂਰ ਰੱਖਿਆ ਜਾਊਗਾ ਅਤੇ ਇਸ ਤਰ੍ਹਾਂ ਜਿਹੜੀ ਮਲਚ ਕੀਤੀ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋਗੇ ਜਿਵੇਂ ਕਿ ਬੂਟੇ ਦੀ ਜੜ੍ਹ ਦੇ ਵਿੱਚ ਜਿਹੜੇ ਕੱਖ ਸੀ ਉਹਨਾਂ ਨੂੰ ਹੋਰ ਜਿਹੜੇ ਨਦੀਨ ਹੈਗੇ ਉਹਨਾਂ ਦੇ ਨਾਲ ਢੱਕ ਦਿੱਤਾ ਗਿਆ ਅਤੇ ਹੌਲੀ ਹੌਲੀ ਜਿਹੜਾ ਇਹਨਾਂ ਨੇ ਖਤਮ ਹੋ ਜਾਣਾ ਅਤੇ ਗਲ ਕੇ ਇੱਕ ਵਧੀਆ ਖਾਦ ਦਾ ਰੂਪ ਧਾਰਨ ਕਰ ਲੈਣਾ ਗਾ। ਇਸੇ ਤਰ੍ਹਾਂ ਹੀ ਜਿਹੜਾ ਆਪਣਾ ਸਾਰਾ ਮਾਡਲ ਕੰਮ ਕਰਦਾ ਗਾ। ਬਾਹਰੋਂ ਚੀਜ਼ਾਂ ਘੱਟ ਤੋਂ ਘੱਟ ਪਾਉਣ ਦੀ ਕੋਸ਼ਿਸ਼ ਰਹਿੰਦੀ ਆ, ਅੰਦਰੋਂ ਜਿਹੜੀਆਂ ਖੇਤ ਦੇ ਵਿੱਚ ਪ੍ਰਾਪਤ ਹੋਈਆਂ ਚੀਜ਼ਾਂ ਉਹਨਾਂ ਨੂੰ ਹੀ ਖਾਦ ਦੇ ਵਿੱਚ ਬਦਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਧੰਨਵਾਦ ਜੀ।